ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਂਪ ਸਾਡਾ ਦੂਸਰੇ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਆ। ਅੱਜ ਜਿਹੜਾ ਆ ਬਸਤੀ ਰੱਤੋਕੇ, ਫਤੇਵਾਲ ਅਕੇ- ਅਤੇ ਬੱਗੇ ਕੇ ਪਿੰਡ ਦੇ ਵਿੱਚ ਅੱਜ ਕੈਂਪ ਜਿਹੜਾ ਸੰਗਤਾਂ ਦਾ ਜਿਹੜਾ ਲਾਇਆ ਗਿਆ, ਜਿਹਦੇ ਵਿੱਚ ਡਾਕਟਰ ਸਾਹਿਬ ਸਾਡੇ ਬੈਠੇ ਆ। ਜਿਹੜੀਆਂ ਅੱਜ ਓਪੀਡੀਆਂ ਤਕਰੀਬਨ ਅਠਵੰਜਾ ਜਾਣਿਆਂ ਦੀ ਓਪੀਡੀ ਅੱਜ ਜਿਹੜੀ ਆ ਗਈ ਆ, ਹੱਤਰ ਸ਼ੁਰੂਆਤ ਹੀ ਆ। ਤਕਰੀਬਨ ਕੱਲ ਜਿਹੜੀ ਓਪੀਡੀ ਸੀ, ਡੇਢ ਸੌ ਦੇ ਲਗਭਗ ਓਪੀਡੀ ਆ ਚੁੱਕੀ ਸੀ, ਜਿਹਦੇ ਵਿੱਚ ਲੈਬ ਟੈਸਟ, ਆਓ ਡਾਕਟਰ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ ਵੀ ਕਿਹੜੇ ਕਿਹੜੇ ਟੈਸਟ ਜਿਨ੍ਹਾਂ ਦੀ ਜ਼ਰੂਰਤ ਪੈ ਰਹੀ ਆ ਤੇ ਕਿਹੜੇ ਕਿਹੜੇ ਅਸੀਂ ਇੱਥੇ ਆਪਣੀ ਲੈਬ ਦੇ ਵਿੱਚ ਕਰ ਰਹੇ ਹਾਂ ਟੈਸਟ। ਟੈਸਟਾਂ ਦੀ ਬਹੁਤ ਜ਼ਰੂਰਤ ਸੀਗੀ, ਕਿਉਂਕਿ ਤੁਹਾਨੂੰ ਅਸੀਂ ਪਾਣੀ ਵੀ ਦਿਖਾ ਲਿਆ, ਹਾਲਾਤ ਵੀ ਦਿਖਾ ਲਿਆ। ਇਹ ਉਹ ਇਲਾਕਾ ਆ ਜਿੱਥੇ ਕਿ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਇੱਥੇ ਝੋਨੇ ਬਿਲਕੁਲ ਹੀ ਖਤਮ ਹੋ ਚੁੱਕੇ ਆ। ਇੱਥੇ ਇਹ ਨਹੀਂ ਵੀ ਪਾਣੀ ਆਇਆ ਨਿਕਲ ਗਿਆ, ਨਾ, ਇੱਥੇ ਘੱਟੋ ਘੱਟ ਇੱਕ ਮਹੀਨੇ ਦੇ ਲਗਭਗ ਪਾਣੀ ਰਿਹਾ। ਹਜੇ ਤੱਕਰ ਵੀ ਕਾਲੇ ਰੰਗ ਦਾ ਪਾਣੀ ਜਿਹੜਾ ਨਾ ਉਹ ਪਿੰਡਾਂ ਦੀਆਂ ਪੈਲੀਆਂ ਦੇ ਵਿੱਚ ਖੜਾ ਆ, ਇਹਨਾਂ ਘਰਾਂ ਦੇ ਵਿੱਚ ਪਾਣੀ ਰਿਹਾ। ਇਹ ਲੋਕ ਸਭ ਤੋਂ ਜ਼ਿਆਦਾ ਇਹ ਲੋਕ ਇਸ ਹੜ੍ਹ ਦੇ ਮਾਰ ਹੇਠ ਆਏ ਆ ਤੇ ਜਿਨ੍ਹਾਂ ਦਾ ਸਭ ਕੁਝ ਖਤਮ ਹੋ ਗਿਆ। ਤੇ ਇੱਥੇ ਮੈਡੀਕਲ ਦੀ ਜਿਹੜੀ ਹੁਣ ਜਿਹੜਾ ਸਾਡਾ ਤੀਜਾ ਫੇਜ਼ ਸੀ, ਪਹਿਲਾ ਫੇਜ਼ ਰੈਸਕਿਊ ਆਪਰੇਸ਼ਨ, ਦੂਜੇ ਫੇਜ਼ ਰਾਸ਼ਨ ਸਮੱਗਰੀ ਜਾਂ ਕੋਈ ਹੋਰ ਜ਼ਰੂਰਤਾਂ, ਤੀਜੇ ਫੇਜ਼ 'ਚ ਮੈਡੀਕਲ ਦੀ ਜ਼ਰੂਰਤ ਬਹੁਤ ਜ਼ਿਆਦਾ ਜ਼ਰੂਰਤ ਸੀ, ਤੇ ਜਿਹੜਾ ਆਪਣੀ ਸ਼ੁਰੂਆਤ ਹੋ ਚੁੱਕੀ ਆ। ਤੇ ਹੁਣ ਤਕਰੀਬਨ ਹੀ ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਜ਼ਰੂਰਤ ਹੋਊ ਲੈਬ ਟੈਸਟ ਜਾਂ ਦਵਾਈਆਂ ਦੀ, ਉਹ ਸਾਡਾ ਪੱਕੀ ਲੈਬ ਜਿਹੜੀ ਬੱਸ ਦੇ ਵਿੱਚ ਬਣ ਚੁੱਕੀ ਆ, ਜਿੱਥੇ ਕਿ ਟੈਸਟ ਬਕਾਇਦਾ ਸਾਰਾ ਲੈਬੋਰਟਰੀ ਦਾ ਇੰਤਜ਼ਾਮ ਸਾਰਾ ਇਸ ਬੱਸ ਦੇ ਵਿੱਚ ਕੀਤਾ ਗਿਆ। ਪਹਿਲਾਂ ਇਸ ਬੱਸ ਦੇ ਵਿੱਚ ਰੈਸਕਿਊ ਆਪਰੇਸ਼ਨ ਚੱਲਿਆ, ਹੁਣ ਇਹ ਮੈਡੀਕਲ ਦੇ ਲਈ ਯੂਜ਼ ਕੀਤੀ ਜਾ ਰਹੀ ਆ, ਸੇਵਾ ਦੇ ਵਿੱਚ ਯੂਜ਼ ਕੀਤੀ ਜਾ ਰਹੀ ਆ। ਬਾਕੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਕਿਹੜੇ ਜ਼ਿਆਦਾ ਮਰੀਜ਼ ਆ ਰਹੇ ਆਪਾਂ ਨੂੰ ਪੇਸ਼ੈਂਟ ਜਿਹੜੇ?
ਹਾਂਜੀ, ਜ਼ਿਆਦਾ ਮਰੀਜ਼ ਆ ਰਹੇ ਆ, ਬੁਖਾਰ ਦੇ ਆ ਰਹੇ ਆ, ਦਰਦਾਂ ਦੇ ਆ ਰਹੇ ਆ, ਇਨਫੈਕਸ਼ਨ ਦੇ ਆ ਰਹੇ ਆ, ਸਕਿਨ ਇਨਫੈਕਸ਼ਨ ਜ਼ਿਆਦਾ ਫੈਲ ਰਹੀਆਂ ਹੈਗੀਆਂ। ਹੜ੍ਹ ਦੀ ਸਮੱਸਿਆ ਤੋਂ ਬਾਅਦ ਜਿਹੜੀ ਕਿ ਨੋਰਮਲ ਪ੍ਰੋਬਲਮਸ ਹੁੰਦੀਆਂ ਨੇ, ਉਹ ਚਮੜੀ ਦੀਆਂ ਹੀ ਹੁੰਦੀਆਂ ਨੇ। ਉਹਦੇ ਵਾਸਤੇ ਅਸੀਂ ਸਪੈਸ਼ਲ ਸਾਰੀਆਂ ਦਵਾਈਆਂ ਆਪਣੇ ਕੋਲ ਮੰਗਵਾਈਆਂ ਹੋਈਆਂ ਨੇ। ਐਂਟੀ ਅਲਰਜਿਕ ਨੇ, ਐਂਟੀ ਹਿਸਟਾਮਿਨਿਕਸ ਨੇ ਜਾਂ ਐਂਟੀਪਾਇਰੈਟਿਕਸ ਨੇ। ਮਤਲਬ ਮੈਡੀਕਲ ਭਾਸ਼ਾ ਦੇ ਵਿੱਚ ਆਪਾਂ ਇਹ ਟਰਮੀਨੋਲੋਜੀ ਯੂਜ਼ ਕਰਦੇ ਹਾਂ, ਜੇ ਆਮ ਭਾਸ਼ਾ ਕਹੀਏ ਤਾਂ ਬੁਖਾਰ ਦੀਆਂ ਨੇ, ਦਰਦ ਦੀਆਂ ਨੇ, ਐਲਰਜੀ ਇਨਫੈਕਸ਼ਨ ਦੀਆਂ ਨੇ, ਜੋ ਸਮੱਸਿਆਵਾਂ ਸੈੱਲ-
ਜ਼ਿਆਦਾ ਸੈੱਲ ਘਟ ਰਹੇ ਅੱਜ, ਜ਼ਿਆਦਾ ਸੈੱਲਾਂ ਦੀ ਬਹੁਤ ਪ੍ਰੋਬਲਮ ਆ ਰਹੀ ਆ, ਉਹਦੇ ਲਈ ਆਪਾਂ ਮੈਡੀਸਨ
ਉਹਦੇ ਵਾਸਤੇ ਸਪੈਸ਼ਲ ਜਿਹੜੀ ਮੈਡੀਸਿਨ ਹੈ ਉਹ ਵੀ ਆਪਾਂ ਦੇ ਰਹੇ ਹੈਗੇ ਆ, ਤੇ ਨਾਲ ਓ ਆਰ ਐਸ ਦੇ ਰਹੇ ਹੈਗੇ ਆ, ਹੋਰ ਜਿਹੜੀ ਐਵੇਂ ਦੀਆਂ ਲਿਕੁਇਡ ਮੈਡੀਸਿਨਸ ਆ ਜਾਂ ਓਰਲ ਮੈਡੀਸਿਨਸ ਆ, ਉਹ ਸਾਰੀਆਂ ਦੇ ਰਹੇ ਆ।
ਦੇ ਰਹੇ। ਤੇ ਆਪਾਂ ਨੂੰ ਡਾਕਟਰ ਸਾਹਿਬ ਜਿੱਦਾਂ ਡੇਂਗੂ, ਮਲੇਰੀਆ ਇਹ ਜ਼ਰੂਰੀ ਆ, ਆਪਣੇ ਟੈਸਟ ਪੂਰੇ ਲੈਬ ਦੇ ਵਿੱਚ ਆਪਾਂ ਲੈਬ ਵਾਲੇ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਆਪਾਂ ਕਰ ਰਹੇ ਹਾਂ ਨਾ ਪੂਰੇ, ਜਿਹਦੀ ਸ਼ੱਕ ਸ਼ੱਕ ਪੈ ਰਹੀ ਆ ਉਹ ਆਪਾਂ ਪ੍ਰੋਪਰ ਕਰ ਰਹੇ ਹਾਂ। ਇਹ ਪੂਰੇ ਟੈਸਟ ਜਿਹੜੇ ਹੋ ਰਹੇ ਆ। ਬਾਕੀ ਆਓ ਤੁਹਾਨੂੰ ਲੈਬ ਦੇ ਵਿੱਚ ਵੀ ਲੈ ਕੇ ਜਾਂਦੇ ਆ, ਤੇ ਜਿੱਥੇ ਲੈਬ ਦੇ ਵਿੱਚ ਟੈਸਟ ਜਿਹੜੇ ਸਾਡੇ ਟੀਮ ਜਿਹੜੀ ਉਹ ਕਰਦੀ ਪਈ ਆ, ਜਿਹਦੇ ਵਿੱਚ ਬੱਚਿਆਂ ਦੇ ਟੈਸਟ ਬਕਾਇਦਾ, ਸਾਡੇ ਬਜ਼ੁਰਗਾਂ ਦੇ, ਜਿਵੇਂ ਮਾਤਾ ਜੀ ਦੇ ਆਏ ਆ ਟੈਸਟ ਲੈ ਕੇ ਤੇ ਰਿਪੋਰਟ ਲੈ ਕੇ।
ਤੇ ਆ ਜਾਓ ਇਹ ਵੀਰ ਉੱਠ, ਇਹ ਵੀਰ ਟੈਸਟ ਜਿਹੜੇ ਲੈਬ ਭਰਾ ਸਾਡੇ ਜਿਹੜੀ ਇੱਥੇ ਲੈਬ ਪੂਰੀ ਜਿਹੜੀ ਅਸੀਂ ਤਿਆਰ ਕੀਤੀ ਹੈ। ਤੇ ਬਾਈ ਜੀ ਟੈਸਟ ਹੋ ਰਹੇ ਆਪਣੇ ਡੇਂਗੂ ਦੇ ਵੀ, ਤੁਸੀਂ ਦੱਸਦੇ ਆ ਕਿੰਨੇ ਟੈਸਟ ਡੇਂਗੂ ਦੇ ਹੋਏ ਅੱਜ?
ਹਾਂਜੀ, ਡੇਂਗੂ ਦੇ ਤਕਰੀਬਨ ਭਾਜੀ ਪੰਦਰਾਂ ਤੋਂ ਵੀਹ ਟੈਸਟ ਹੋਏ ਆ।
ਅੱਛਾ ਜੀ,
ਡੇਂਗੂ ਆਪਾਂ ਉਹਨਾਂ ਦੇ ਕਰ ਰਹੇ ਆ ਜਿਨ੍ਹਾਂ ਦੇ ਸੈੱਲ ਘੱਟ ਆ ਰਹੇ ਆ ਸੀਬੀਸੀ ਦੇ ਵਿੱਚ, ਤੇ ਸੀਬੀਸੀ ਦੇ ਵਿੱਚ ਤਕਰੀਬਨ ਹੁਣ ਤੱਕ ਸੱਤਰ ਤੋਂ ਅੱਸੀ ਸੀਬੀਸੀਆਂ ਲੱਗ ਚੁੱਕੀਆਂ।
ਸੈੱਲ ਘੱਟ ਆ। ਅੱਛਾ,
ਜਿੰਨੇ ਪੇਸ਼ੈਂਟ ਆ ਰਹੇ ਆ, ਸੀਬੀਸੀ ਸਾਰਿਆਂ ਦੀ ਹੋ ਰਹੀ ਆ ਜੀ।
ਸਾਰਿਆਂ ਦੀ ਹੋ ਰਹੀ
ਹਾਂਜੀ, ਡੇਂਗੂ ਤੇ ਮਲੇਰੀਆ ਜਿਨ੍ਹਾਂ ਦੇ ਸਿੰਪਟਮ ਹੈਗੇ ਆ, ਡੇਂਗੂ ਮਲੇਰੀਆ ਉਹਨਾਂ ਦਾ ਕਰ ਰਹੇ ਆ ਆਪਾਂ ਜੀ ਨਾਲ ਦੀ ਨਾਲ।
ਤੇ ਸਾਰਾ ਚੈੱਕ ਹੋ ਰਿਹਾ ਹਨਾ।
ਹਾਂਜੀ ਹਾਂਜੀ
ਤੇ ਆਪਣਾ ਦੱਸਿਆ ਟਾਈਫਾਇਡ ਲਈ ਵੀ ਸਪੈਸ਼ਲ ਆਪਾਂ ਟੈਸਟ ਕਰ ਰਹੇ ਹਾਂ।
ਹਾਂਜੀ ਟਾਈਫਾਇਡ ਦੇ ਲਈ ਵੀ ਆਪਾਂ ਟਾਈਫਾਇਡ ਡੋਟ ਲੈ ਕੇ ਆਏ ਹੋਏ ਆ, ਕਿਉਂਕਿ ਡੋਟ ਦੇ ਵਿੱਚ ਨੈਗੇਟਿਵ ਤੇ ਪੋਜ਼ੀਟਿਵ ਆਪਾਂ ਨੂੰ ਉਸੇ ਵੇਲੇ ਪਤਾ ਲੱਗ ਜਾਊਗਾ ਵੀ ਹੈਗਾ ਜਾਂ ਨਹੀਂ ਹੈਗਾ ਜੀ।
ਹੈ ਗੱਲ ਇਹ ਸਾਡੀ ਲੈਬ ਆ ਜਿਹਦੇ ਵਿੱਚ ਟੈਸਟ ਬਕਾਇਦਾ ਹੁੰਦੇ ਆ।
ਹਾਂਜੀ।
ਇਹ ਕੋਲੇ ਆਈ ਇਹ ਮੇਰਾ ਵੀਰ ਘੋਲਾ, ਜਿਹੜੀ ਸਾਰੀ ਮੈਡੀਕਲ ਦੀ ਜਿਹੜੀ ਆ ਜ਼ਿੰਮੇਵਾਰੀ ਇਹ ਸਾਡਾ ਭਰਾ ਭੋਗਪੁਰ ਤੋਂ ਇਹ ਸਾਰੀ ਨਿਭਾ ਰਿਹਾ ਆ। ਤੇ ਹੁਣ ਵੀਰ ਸਾਡਾ ਨਿਸ਼ਾਨ ਆਊਗਾ, ਕਿਉਂਕਿ ਪਹਿਲਾਂ ਜਾ ਕੇ ਸੈਟਅਪ ਕਰਨਾ, ਸਾਰੇ ਪਿੰਡ 'ਚ ਕਿੱਥੇ ਲਾਉਣਾ, ਇਹ ਵੀਰ ਹੀ ਕਰ ਰਿਹਾ। ਘੋਲਾ ਵੀਰ ਸਾਡਾ ਪਹਿਲਾਂ ਰੈਸਕਿਊ ਆਪਰੇਸ਼ਨ 'ਚ ਵੋਟਾਂ ਦੀ ਜ਼ਿੰਮੇਵਾਰੀ ਬੜੀ ਭਰਾ ਸਾਡੇ ਨੇ, ਸੰਸਥਾ ਦਾ ਇੱਕ ਇੱਕ ਮੇਨ ਜਿਹੜੇ ਸੇਵਾਦਾਰਾਂ ਦੇ ਵਿੱਚੋਂ ਵੀਰ ਨੇ। ਐਤਕੀ ਜੋ ਸਾਡਾ ਸੰਸਥਾ ਇੱਥੇ ਤੱਕ ਪਹੁੰਚੀ ਆ ਤੇ ਇਹਨਾਂ ਭਰਾਵਾਂ ਦੀ ਬਦੌਲਤ ਪਹੁੰਚੀ ਆ। ਆਪਾਂ ਅਖੀਰ ਦੇ ਵਿੱਚ ਸੰਸਥਾ ਦੇ ਕਿਹੜੇ ਕਿਹੜੇ ਰੈਸਕਿਊ ਕੀਤੇ, ਕਿਹੜੇ ਕਿਹੜੇ ਪਿੰਡਾਂ 'ਚ ਗਏ, ਕੀ ਮੈਡੀਕਲ ਆਇਆ, ਕਿੰਨੀਆਂ ਜ਼ਮੀਨਾਂ ਬੀਜ ਕੇ ਪੱਧਰੀਆਂ ਕੀਤੀਆਂ ਜਾਂ ਬੀਜੀਆਂ, ਬੰਨ ਪੱਕੇ ਕੀਤੇ, ਜੋ ਵੀ ਆਪਾਂ ਡਾਟਾ ਜਿਹੜੇ ਸੇਵਾਦਾਰਾਂ ਨੇ ਇੱਕ ਵਧੀਆ ਰੋਲ ਨਿਭਾਇਆ ਉਹ ਤੁਹਾਡੀ ਸਾਰੀਆਂ ਸੰਗਤਾਂ ਦੇ ਸਾਹਮਣੇ ਉਹਨਾਂ ਭਰਾਵਾਂ ਨੂੰ ਲੈ ਕੇ ਆਵਾਂਗੇ। ਇਹ ਜਿਹੜੀ ਸੰਸਥਾ ਦੇ ਵਿੱਚ ਮੈਂ ਅਸੀਂ ਨਹੀਂ ਹੈਗਾ ਵੀ ਮੈਂ ਬੋਲਦਾ, ਮੈਂ ਬਹੁਤ ਮੋਹਰੇ ਹਾਂ, ਪਰ ਨਹੀਂ, ਇਹ ਸੰਸਥਾ Baba Deep Singh Sewa Dal ਦੀ ਇੱਕ ਟੀਮ ਆ, ਇੱਕ ਮੈਂਬਰ ਆ, ਪੱਚੀ ਤੋਂ ਤੀਹ ਜਾਣੇ ਹਰ ਵਕਤ ਸੰਸਥਾ ਦੇ ਨਾਲ ਖੜੇ ਆ, ਜਿਹੜੇ ਹਰ ਵਕਤ ਰਹਿੰਦੇ ਆ, ਜਿਹੜੇ ਦੌੜੇ ਰਹਿੰਦੇ ਦਿਨ ਰਾਤ, ਇਹ ਉਹ ਭਰਾ ਆ। ਹਾਂ ਚਲੋ ਇੱਕ ਤੇ ਮੋਢਿਆਂ ਤੇ ਸੇਵਾ ਮੂਹਰੇ ਸੇਵਾ ਹੁੰਦੀ ਆ, ਉਹ ਚਲੋ ਆਪਾਂ ਨਿਭਾ ਰਹੇ ਆ ਜਿੰਨੇ ਕੁ ਜੋਗੇ ਹੈਗੇ ਤੁਹਾਡੀ ਬਦੌਲਤ, ਗੁਰੂ ਸਾਹਿਬ Baba Deep Singh ਦੀ ਬਦੌਲਤ, ਪਰ ਇਹਨਾਂ ਭਰਾਵਾਂ ਦੀ ਬਦੌਲਤ ਆ। ਬਾਕੀ ਸਹਿਜੋਤ ਦੀ ਲੈਬੋਰਟਰੀ, ਇਹ ਭਰਾ ਸਾਡਾ ਲੈਬੋਰਟਰੀ ਇਹਨੇ ਸਾਨੂੰ ਸੰਸਥਾ ਦੇ ਵਿੱਚ ਵੀ ਇਹਨੇ ਇੰਸਟਾਲ ਕਰਾਈ ਹੈ। ਹੁਣ ਜੋ ਵੀ ਗਾਂਹ ਕਰਾਂਗੇ ਆਪਾਂ ਇਹ ਤੋਂ ਵੀ ਬਿਹਤਰ ਆਪਾਂ ਜਿਹੜੇ ਹੋਰ ਕਰ ਰਹੇ ਆ ਲੀਵਰ ਦੇ ਜਿਹੜੇ ਇਨਫੈਕਸ਼ਨ ਦੇ, ਉਹ ਕੱਲ੍ਹ ਲੈ ਕੇ ਆ ਰਹੇ ਆਪਾਂ।
ਹਾਂ, ਕੱਲ੍ਹ ਤੋਂ ਸਾਰੀ ਸੈਟਿੰਗ ਹੋ ਗਈ, ਜੋ ਕਿਟਸ ਵਗੈਰਾ ਬਾਇਓਕੈਮਿਸਟਰੀ ਦੀ ਸਾਰੇ ਟੈਸਟ ਅਵੇਲੇਬਲ ਹੋ ਗਏ ਕੱਲ੍ਹ ਤੋਂ।
ਅੱਛਾ ਹੋ ਗਿਆ। ਆਪਾਂ ਹੁਣ ਇਹਨੂੰ ਜਿਹੜਾ ਪੰਜਾਬ ਦੇ ਵਿੱਚ ਆ ਕੋਈ ਵੀ ਇਹੋ ਜਿਹਾ ਟੈਸਟ ਤੋਂ ਬਿਨਾਂ, ਜਿੱਦਾਂ ਕੋਈ ਟੈਸਟ ਜਿਹੜਾ ਬਿਲਕੁਲ ਹੀ ਲੱਗ, ਜਿੱਦਾਂ ਉਹਨੂੰ ਟਾਈਮ ਲੱਗਦਾ, ਪਰ ਆਪਾਂ ਕੋਈ ਗੱਲ ਨਹੀਂ, ਦਸ ਪੰਦਰਾਂ ਮਿੰਟ ਲੱਗਦੇ ਉਹਨੂੰ ਰਿਪੋਰਟ ਆਉਣ ਨੂੰ
ਹਾਂਜੀ ਹਾਂਜੀ, ਉਹ ਸਾਰਾ ਸੈਟਅਪ ਕਰਕੇ ਇਨਕੂਬੇਟਰ ਆ ਜਾਏਗਾ, ਜੋ ਜੋ ਟੈਂਪਰੇਚਰ ਦੀ ਰਿਕੁਆਇਰਮੈਂਟ ਹੁੰਦੀ, ਇਕੱਲੀ ਇਕੱਲੀ ਇੰਸਟਰੂਮੈਂਟ ਲਿਆ ਕੇ ਸੈਟਅਪ ਕਰਕੇ ਟਾਈਮ ਦਾ ਜਿਹੜਾ ਡਾਕਟਰ ਸਾਹਿਬ ਨੂੰ ਟਾਈਮ ਨਾਲ ਰਿਪੋਰਟ ਦੇ ਸਕੇ, ਸਾਰੀਆਂ ਫੈਸਿਲਿਟੀਆਂ ਲੈ ਕੇ ਆਵਾਂਗੇ।
ਲੈ ਕੇ ਆਵਾਂਗੇ। ਇਹ ਇਹ ਬਹੁਤ ਵਧੀਆ ਗੱਲ ਆ। ਜੋ ਜੋ ਭਰਾਵਾਂ ਦਾ ਗਾਈਡ ਕਰ ਰਹੇ ਆ ਸਾਨੂੰ, ਅਸੀਂ ਜਿਹੜੀ ਜਿਹੜੀ ਚੀਜ਼ ਕਹਿ ਰਹੇ ਆ ਉਹ ਆਪਾਂ ਉਪਲਬਧ ਕਰਵਾ ਰਹੇ ਆ, ਤਾਂ ਹੀ ਇਹ ਸੇਵਾਵਾਂ ਹੋ ਰਹੀਆਂ। ਤੁਹਾਡੀ ਸਾਰੀ ਸੰਗਤਾਂ ਦੀ ਸਹਿਯੋਗ ਨਾਲ ਹੀ ਆ। ਗੁਰੂ ਸਾਹਿਬ ਕਿਰਪਾ ਕਰਨ, ਸੰਸਥਾ ਦੇ ਨਾਲ ਤੁਸੀਂ ਜੁੜੇ ਆ। ਇਹ ਪਿਆਰ ਜਿਹੜੇ ਇੱਕ ਇੱਕ ਪਿਆਰ ਹੁੰਦਾ, ਇੱਕ ਤੁਸੀਂ ਸਾਰੇ ਸਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਪਿਆਰ ਕਰਦੇ ਆ, ਸੰਸਥਾ ਦੇ ਨਾਲ ਸਾਰੀ ਟੀਮ ਨੂੰ ਹੌਸਲਾ ਦਿੰਦੇ ਆ, ਹੌਸਲਾ ਅਫਜ਼ਾਈ ਕਰਦੇ ਆ ਸ਼ੇਅਰ ਕਰਕੇ, ਤੇ ਇਹ ਇੱਕ ਸਾਡੀ ਟੀਮ ਦਾ ਹੌਸਲਾ ਵੱਧਦਾ ਆ। ਇਸ ਕਰਕੇ ਤਾਂ ਹੀ ਅਸੀਂ ਤੁਰੇ ਫਿਰਦੇ ਆ। ਤੇ ਬਾਬਾ ਬਾਕੀ ਬਾਬਾ ਦੀਪ ਸਿੰਘ ਦੀ ਕਿਰਪਾ ਆ। ਕਦੀ ਹੁਣ ਚਲੋ ਸੋਸ਼ਲ ਮੀਡੀਆ ਸਾਰੇ ਦੇਖਦੇ ਆ, ਜਿਉਂ-ਜਿਉਂ ਰੈਸਕਿਊ ਚੱਲਿਆ, ਕੋਈ ਏਡਾ ਸਾਡੇ ਕੋਲ ਟੀਮ ਨਹੀਂ ਸੀ ਵੀ ਆਪਾਂ ਆਪਣੀਆਂ ਟੀਮਾਂ ਰੱਖ ਕੇ ਬਹੁਤ ਵੱਡਾ ਕਰ ਸਕਦੇ। ਜੋ ਸਾਡੇ ਕੋਲ ਜਿੰਨਾ ਕੁ ਹੁੰਦਾ ਸੀ ਦਿਖਾ ਰਹੇ ਹਾਂ, ਪਰ ਗਰਾਊਂਡ ਲੈਵਲ ਤੇ ਜੇ ਸਾਡੇ ਨਾਲ ਰਹਿ ਕੇ ਕੋਈ ਕਰਨਾ ਚਾਹੁੰਦਾ ਆ, ਕੋਈ ਆਣ ਕੇ ਦੇਖ ਸਕਦਾ ਸਾਡੀ ਸੰਸਥਾ ਕੰਮ ਕਿਵੇਂ ਕਰ ਰਹੀ ਹੈ। ਜੇ ਤੁਸੀਂ ਆਣ ਕੇ ਗਰਾਊਂਡ ਤੇ ਹੁਣ ਸ਼ਾਮ ਨੂੰ ਫੋਗਿੰਗ ਕਰਨੀ ਆ, ਘੱਟੋ ਘੱਟ ਵੀਹ ਟੀਮ ਮੈਂਬਰ ਫੋਗਿੰਗ ਲਈ ਜਾ ਰਹੇ ਆ, ਦੋ ਗੱਡੀਆਂ, ਦੋ ਮੋਟਰਸਾਈਕਲ, ਜਿਹੜੀ ਸਾਰੇ ਸੈਨੀਟਾਈਜ਼। ਜਿੱਥੇ ਹੁਣ ਡੇਂਗੂ ਦੀ ਸ਼ਿਕਾਇਤ ਦਾ ਇੱਕ ਮਰੀਜ਼ ਆਇਆ, ਉੱਥੇ ਅਸੀਂ ਹੁਣ ਜਾਣਾ, ਉੱਥੇ ਸਾਰਾ ਸੈਨੀਟਾਈਜ਼ ਕਰਨਾ ਸਾਰਾ ਆਪਾਂ। ਇਹ ਚੀਜ਼ਾਂ ਗਰਾਊਂਡ ਲੈਵਲ ਦੇ ਨਾਲ ਜੁੜ ਕੇ ਹੀ ਹੋ ਰਹੀਆਂ, ਤਾਂ ਹੀ ਇਹ ਸੰਭਵ ਹੋ ਰਹੀਆਂ ਸੇਵਾਵਾਂ। ਬਾਕੀ ਹੋਰ ਬਹੁਤ ਵੱਡੀਆਂ ਵਲੰਟੀਅਰ ਦੀ ਵੀ ਲੋੜ ਪੈਣੀ ਹੈ। ਜੇ ਕੋਈ ਭਰਾ ਵਲੰਟੀਅਰ ਦੀਆਂ ਵੀ ਸੇਵਾਵਾਂ ਨਿਭਾਉਂਦਾ ਹੋਵੇ, ਨਿਭਾਉਣਾ ਚਾਹੁੰਦਾ ਹੋਵੇ, ਤੇ ਉਹਦੀ ਜਿਹੜੀ ਆ ਸਾਰੀ ਉਹ ਘੋਲਾ ਵੀਰ ਆਪਣਾ ਦੇਖਦਾ ਆ ਵੀ ਕਿਹੜੇ ਵਲੰਟੀਅਰ ਨੂੰ ਕਿੱਦਾਂ ਦੇਖਣਾ। ਨੰਬਰ ਆਪਾਂ ਪਬਲਿਸ਼ ਕਰਾਂਗੇ ਆਪਣੀ ਟੀਮ ਦੇ, ਤਾਂ ਹੀ ਇਹ ਹੋ ਪਾਊਗਾ, ਕਿਉਂਕਿ ਜ਼ਮੀਨਾਂ ਵੀ ਬੀਜਣੀਆਂ, ਬਹੁਤ ਤਾਦ ਕੰਮ ਆ ਸਾਡੀ ਸੰਸਥਾ ਨੇ ਐਨ ਐਂਡ ਤੱਕ ਕਰਕੇ ਜਾਣਾ। ਤੁਹਾਡੀ ਸਾਰਿਆਂ ਦੀਆਂ ਬਦੌਲਤੀ, ਸੰਗਤਾਂ ਦੇ ਬਦੌਲਤੀ ਇਹ ਕਾਰਜ ਹੋਣਗੇ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।